Two one.
ਗੱਲ ਤੇ ਰਮਨ ਤੇਰੀ ਸਹੀ ਆ ਵੀ ਜੇ ਉਹਨਾਂ ਨੇ ਸਾਡੀ ਕੁੜੀ ਨੂੰ ਕੁਝ ਪਾਇਆ ਤੇ ਸਾਨੂੰ ਵੀ ਤਾਂ ਪਾਉਣਾ ਹੀ ਪੈਣਾ ਮੁੰਡੇ ਤੇ। ਜੋਤ ਪੁੱਤ, ਹੁਣ ਤੁਸੀਂ ਇਦਾਂ ਕਰਨਾ ਵਾ, ਅੱਗੇ ਹੋ ਕੇ ਸਾਰੇ ਕ-
One.
ਜੋਤ ਵੇਖ, ਰੁਪਿੰਦਰ ਦੀ ਭਾਬੀ ਵੀ ਤੂੰ ਆ ਤੇ ਭੈਣ ਵੀ ਤੂੰ ਆ। ਵੇਲਾ ਫੇਰ ਹੱਸਣ ਡਈ।
ਅੜ ਗਏ ਨਾ ਭਾਜੀ?
ਨਹੀਂ, ਮੈਂ ਅੜਿਆ ਵੀ ਨਹੀਂ।
ਅੜ ਗਏ ਹਨਾ, ਅੜ ਗਏ।
ਸੀਨ ਤੋਂ ਸ਼ੁਰੂ ਤੋਂ ਹੀ ਅੜ ਗਈ।
ਸਾਫ਼ ਹੋਏ ਤੇ ਫਿਰ ਹੀ ਚੰਗਾ ਲੱਗੂਗਾ। ਇੱਕ ਨੇ ਨਾ ਕਮੈਂਟ ਕੀਤਾ, ਕਹਿੰਦੇ ਭਾਜੀ ਮੈਨੂੰ ਬੜੇ ਉਹ ਲੱਗਦੇ ਆ ਵਿਚਾਰੇ ਨਾ ਮੁਰਝਾਏ ਜੇ, ਭੋਲੇ ਜੇ। ਮੈਂ ਭੈਣ ਜੀ ਨੂੰ ਪੁੱਛ ਕੇ
ਭੇਜ ਕੇ ਵਾਹ ਨੂੰ ਭਾਜੀ ਕੀ ਹੋ ਰਿਹਾ ਵਾ?
ਚਲ।
ਮੈਂ
ਅੱਜ ਵੀ ਅੱਜ ਵੀ ਯਾਰ ਟੱਕਰ ਹੋ ਗਈ ਸੀ ਸਵੇਰੇ।
ਮੈਂ ਕਿਹਾ ਵਾਹ ਭੈਣ ਜਾਨ, ਇਹ ਤਾਂ ਹੀ ਤੇ ਰੰਗ ਲਾ ਲਿਆ ਭੈਣ ਜੀ ਦਾ।
ਵੇਖਿਆ ਨਹੀਂ ਯਾਰ?
ਵੇਖਿਆ ਨਹੀਂ ਕਹਿੰਦੇ।
ਹੋ ਗਈ ਅੱਜ।
Two one.
ਵੇਖ ਜੋਤ ਪੁੱਤ, ਰੁਪਿੰਦਰ ਦੀ ਹੁਣ ਭਾਬੀ ਵੀ ਤੂੰ ਆ ਤੇ ਭੈਣ ਵੀ ਤੂੰ ਆ, ਤੇ ਅੱਗੇ ਲਾ ਕੇ ਸਾਰੇ ਕੰਮ ਕਰਨੇ ਦੋਵਾਂ ਜੀਆਂ ਨੇ, ਚੰਗਾ?
Two one. One.
ਤੁਸੀਂ ਉਹਨਾਂ ਨੂੰ ਕਹੀ ਜਾਣ ਡਏ ਜੇ ਵੀ ਗਾੜੀ ਹੋ ਕੇ ਸਾਰੇ ਕੰਮ ਕਰਨੇ ਆ, ਗਾੜੀ ਹੋ ਕੇ ਸਾਰੇ ਕੰਮ ਕਰਨੇ ਆ। ਇਹਦੇ ਨਾਲੋਂ ਤੇ ਚੰਗਾ ਸੀ ਵੀ ਪੁੱਛਦੇ ਹੀ ਨਾ, ਚੁੱਪ ਕਰਕੇ ਤਿਆਰ ਹੁੰਦੇ ਤੇ ਚੱਲ ਜਾਂਦੇ।
One.
Raman, ਮੇਰੀ ਗੱਲ ਸੁਣ ਲਾ, ਮੈਨੂੰ ਘਰ 'ਚ ਕਲੇਸ਼ ਨਹੀਂ ਚਾਹੀਦਾ ਤੇ ਦੋਵਾਂ ਕੁੜੀਆਂ ਨੂੰ ਨਾ।
ਅਜੇ ਪਹਿਲੇ ਹੀ ਕੰਮ ਲੱਗੇ ਆ ਕਰਨ, ਪਹਿਲੇ ਕੰਮ ਤੇ ਉਹਨਾਂ ਦੋਵਾਂ ਜੀਆਂ ਨੂੰ ਹੀ ਨਾ ਖੜਿਆ, ਅਗਲੇ ਕੀ ਸੋਚਣਗੇ?
Two one.
Mummy ਜੀ, ਮੈਨੂੰ ਨਹੀਂਗਾ ਪਤਾ ਵੀ ਲੋਕ
ਕੱਟ ਲਈ, ਇੱਥੇ ਲੱਗ ਗਿਆ। ਕੱਟ ਲੈ ਚਾਚਾ। ਕੱਟ ਲਈ।
ਅੱਛਾ।
ਤੇ ਮੁੜ ਕੇ ਧੁੱਪ ਜੀ ਲੱਗਣੀ ਤੇ ਮੈਂ ਇੱਧਰ ਬਹਿ ਗਿਆ। ਮੈਂ ਕਿਹਾ ਚੱਲ ਮੁੜ ਕੇ ਸ਼ਾਮੀ ਕੱਢ ਲਾਂਗੇ, ਹੁਣ ਟਾਈਮ ਨਹੀਂ ਲੱਗਣਾ।
ਅੱਛਾ ਅੱਛਾ ਅੱਛਾ।
ਹਾਂ।
ਗਾੜੀ
ਕੱਟ ਲੈ ਬਸ, ਠੀਕ ਆ।
ਜੋਬਨ, ਸਲਾਹ ਮੈਂ ਤੇਰੇ ਨਾਲ ਇਹ ਕਰਨੀ ਸੀ, ਦਲਜੀਤ ਦਾ ਆਇਆ ਸੀ ਮੈਨੂੰ ਫੋਨ।
ਅੱਛਾ।
ਤੇ ਉਹਦੇ ਨਾਲ ਮੈਂ ਗੱਲ
ਜੋਤ, ਕੱਟ ਲੈ ਚਾਚਾ। ਜੋਤ, ਉਹ ਗੱਲ ਤਾਂ ਸੁਣੋ ਇੱਕ ਮਿੰਟ ਮੇਰੀ। ਪਤਾ ਨਹੀਂ ਕੀ ਹੋਇਆ, ਕੀ ਸੋਚਣ ਦੀ ਆ। ਕੱਟ ਲੈ ਚਾਚਾ। ਪਤਾ ਨਹੀਂ ਕੀ ਸੋਚਣ ਦੀ ਆ। ਕਰ ਲਓ।
ਇਹ ਤੇ ਬੜੀ ਖੁਸ਼ੀ ਦੀ ਗੱਲ ਹੈ।
ਹੋਰ?
ਚੱਲ ਰੁਪਿੰਦਰ ਦਾ ਰਿਸ਼ਤਾ ਹੋ ਜਾਊਗਾ ਨਾ, ਸਾਡੀ ਜ਼ਿੰਮੇਵਾਰੀ ਮੁੱਕ ਜੂਗੀ। ਬਾਅਦ ਚ ਕਹਿਣਾ ਵਾ, ਹਾਂ।
ਕੱਟ ਲਈ ਚਾਚਾ, ਟਰਾਈਪੋਡ ਉੱਥੇ ਹੀ ਆ।
ਇਹ ਤੇ ਬੜੀ ਵਧੀਆ ਗੱਲ ਹੈ। ਚੰਗਾ ਸਗੋਂ ਸਾਡੀ ਹੁਣ ਆਉਣਾ ਆਪਣੇ ਘਰ ਦਾ ਪ੍ਰੋਗਰਾਮ ਤੇ ਮੈਂ ਸੋਹਣੇ ਸੋਹਣੇ ਸੂਟ ਲੈਣੇ ਆ।
ਕੱਟ ਲੈ ਇਸੇ। ਹੁਣ ਚਾਚਾ ਇੱਥੇ। Two one.
ਉਹੀ ਗੱਲ।
ਜੋਤ ਦੋ ਇੱਕ।
ਜੋਤ।
ਹਾਂਜੀ ਵੀਰ ਜੀ।
ਮੈਂ ਭਾਈ ਨੂੰ ਨੰਬਰ ਸੈਂਡ ਕਰਤਾ ਵਾ।
ਅੱਛਾ ਅੱਛਾ।
ਉਹ ਜਿਹੜਾ ਮੰਗਦੇ ਨਾ, ਉਹ ਜਿਹਨੇ ਫੋਨ ਕੀਤਾ।
ਕਿੰਨਾ? ਦੋ ਇੱਕ।
ਜੋਤ।
ਹਾਂਜੀ ਵੀਰ ਜੀ।
ਮੈਂ ਭਾਈ ਨੂੰ ਨੰਬਰ ਸੈਂਡ ਕਰਤਾ ਵਾ।
ਅੱਛਾ, ਗੱਲ ਹੀ ਸਾਡੇ ਵਾਸਤੇ।
ਹਾਂ ਹਾਂ, ਇਹ ਤੇ ਗੱਲ ਹੈਗੀ ਆ, ਕੋਈ ਗੱਲ ਨਹੀਂ, ਜਿੱਦਾਂ ਵੀ ਕਰਨਗੇ ਨਾ ਗੱਲਬਾਤ।
ਇੱਕ ਇੱਥੋਂ ਕੱਟ ਕਰ ਦੋ ਇੱਕ।
ਕੋਈ ਗੱਲ ਨਹੀਂ, ਜੇ ਮੇਰੀ ਲੋੜ ਪਊਗੀ ਨਾ ਤੇ ਬੇਝਿਜਕ ਹੋ ਕੇ ਨਾ ਭਾਈ ਨੂੰ ਕਹ ਮੈਨੂੰ ਫੋਨ ਕਰੇ ਨਾ, ਤੁਸੀਂ ਕਰੋ ਗੱਲਬਾਤ।
ਹਾਂਜੀ ਵੀਰ ਜੀ, ਠੀਕ।
ਠੀਕ।
ਜੋਤ।
ਹਾਂਜੀ ਮੰਮੀ।
ਇਹ ਕੱਟ ਲੈ ਮਾਈਕ ਦੋ।
ਮੈਂ
ਦੋ ਇੱਕ।
ਜੋਤ।
ਹਾਂਜੀ ਮੰਮੀ ਜੀ।
ਪੁੱਤ, ਆ ਮੈਂ ਨਾ ਸੂਟ ਤੇ ਬਾਕੀ ਨਾ ਇਦਾਂ ਆ ਵੀ ਮੈਂ ਨਾ ਕਹਿਣ ਡਈ ਇਹਨਾਂ ਨੂੰ ਵੀ ਗਾਲੇ ਵੀ
ਦੋ ਇੱਕ।
ਬਾਕੀ ਪੁੱਤ, ਮੈਂ ਨਾ ਗੱਲ ਤੇਰੇ ਨਾਲ ਇਹ ਕਰਨੀ ਸੀ ਵੀ ਚੱਲ ਰਿਸ਼ਤਾ ਤਾਂ ਹੋ ਗਿਆ ਆ।
ਹਾਂਜੀ ਮੰਮੀ।
ਪਰ ਫਿਰ ਵੀ ਚਲੋ ਪੁੱਛਣਾ ਤੇ ਬੰਦ, ਮੁੜ ਕੇ ਹਨੇਰਾ ਹੋ ਜਾਏ ਨਾ, ਫਿਰ ਧਿਆਨ ਰਹਿਣਾ ਵਿੱਚ ਸਾਡਾ ਵੀ।
ਹਾਂਜੀ।
ਠੀਕ ਹੈ, ਆ ਮੈਂ ਪਾ ਦਿੰਦੀ ਪੱਗ, ਫਿਰ ਆ ਪਾ ਦਾਂ।
ਮੰਮੀ ਜੀ, ਉਹ 'ਚ ਪਾ ਦਿਓ ਪੰਕ ਵਾਲੇ 'ਚ।
ਅੱਛਾ।
ਦਾ ਗੁੱਸਾ ਹੀ ਨਹੀਂ ਕਰਦੀ ਹੈਗੀ ਵੀ ਉਹ ਕਿਉਂ ਕਹਿੰਦੇ ਆ ਜਾਂ ਕਿਉਂ ਕਹਿੰਦੇ ਆ।
ਕੱਟ ਲਾ।
ਮੇਰੀ ਸੁਣੋ ਗੱਲ, ਮੈਨੂੰ ਤੇ ਉਹਨਾਂ ਦੀ ਗੱਲ ਦਾ ਗੁੱਸਾ।
ਹਾਂ ਦੱਸ, ਫੋਨ ਕੀਤਾ ਸੀ?
ਹੱਸਣ ਕੇ।
ਯਾਰ ਮੈਂ ਹਾਂ ਦੱਸ, ਫੋਨ ਕੀਤਾ ਸੀ?
ਯਾਰ ਫੋਨ ਕੀ ਕਰਨਾ ਸੀਗਾ? ਹੱਸਣੇ ਮਾਮਾ। ਦੋ ਇੱਕ।
ਗੱਲ ਤੇ ਰਮਨ ਤੇਰੀ ਸਹੀ ਆ ਕਿ ਜੇ ਉਹਨਾਂ ਨੇ ਸਾਡੀ ਕੁੜੀ ਨੂੰ ਕੁਝ ਪਾਇਆ ਤੇ ਸਾਨੂੰ ਵੀ ਤਾਂ ਪਾਉਣਾ ਹੀ ਪੈਣਾ ਮੁੰਡੇ ਤੇ। ਜੋਤ ਪੁੱਤ, ਹੁਣ ਤੁਸੀਂ ਇਦਾਂ ਕਰਨਾ ਵਾ, ਅੱਗੇ ਹੋ ਕੇ ਸਾਰੇ ਕ-
ਇੱਕ।
ਜੋਤ ਵੇਖ, ਰੁਪਿੰਦਰ ਦੀ ਭਾਬੀ ਵੀ ਤੂੰ ਆ ਤੇ ਭੈਣ ਵੀ ਤੂੰ ਆ, ਵੇਲਾ ਫੇਰ ਹੱਸਣ ਡਈ।
ਅੜ ਗਏ ਨਾ ਭਾਜੀ?
ਨਹੀਂ, ਮੈਂ ਅੜਿਆ ਵੀ ਨਹੀਂ।
ਅੜ ਗਏ ਹਨਾ, ਅੜ ਗਏ।
ਸੀਨ ਤੋਂ ਸ਼ੁਰੂ ਤੋਂ ਹੀ ਅੜ ਗਈ।
ਸਾਫ਼ ਹੋਏ ਤੇ ਫਿਰ ਹੀ ਚੰਗਾ ਲੱਗੂਗਾ। ਇੱਕ ਨੇ ਨਾ ਕਮੈਂਟ ਕੀਤਾ, ਕਹਿੰਦੇ ਭਾਜੀ ਮੈਨੂੰ ਬੜੇ ਉਹ ਲੱਗਦੇ ਆ ਵਿਚਾਰੇ ਨਾ ਮੁਰਝਾਏ ਜੇ, ਭੋਲੇ ਜੇ। ਮੈਂ ਭੈਣ ਜੀ ਨੂੰ ਪੁੱਛ ਕੇ
ਕਹਿੰਦੇ ਵਾਹ ਨੂੰ ਭਾਜੀ ਕੀ ਹੋ ਰਿਹਾ ਵਾ?
ਚਲ ਅੱਜ ਵੀ ਅੱਜ ਵੀ ਯਾਰ ਟੱਕਰ ਹੋ ਗਈ ਸੀ ਸਵੇਰੇ ਸਵੇਰੇ।
ਮੈਂ ਮੈਂ ਕਿਹਾ ਵਾਹ ਭੈਣ ਜਾਨ, ਇਹ ਤਾਂ ਹੀ ਤੇ ਰੰਗ ਲਾ ਲਿਆ ਭੈਣ ਜੀ ਦਾ।
ਵੇਖਿਆ ਨਹੀਂ ਯਾਰ?
ਹੋ ਗਈ ਅੱਜ।
ਦੋ ਇੱਕ।
ਵੇਖ ਜੋਤ ਪੁੱਤ, ਰੁਪਿੰਦਰ ਦੀ ਹੁਣ ਭਾਬੀ ਵੀ ਤੂੰ ਆ ਤੇ ਭੈਣ ਵੀ ਤੂੰ ਆ, ਤੇ ਅੱਗੇ ਲਾ ਕੇ ਸਾਰੇ ਕੰਮ ਕਰਨੇ ਦੋਵਾਂ ਜੀਆਂ ਨੇ, ਚੰਗਾ?
ਦੋ ਇੱਕ।
ਤੁਸੀਂ ਉਹਨਾਂ ਨੂੰ ਕਹੀ ਜਾਣ ਡਏ ਜੀ ਵੀ ਗਾੜੀ ਹੋ ਕੇ ਸਾਰੇ ਕੰਮ ਕਰਨੇ ਆ, ਗਾੜੀ ਹੋ ਕੇ ਸਾਰੇ ਕੰਮ ਕਰਨੇ ਆ। ਇਹਦੇ ਨਾਲੋਂ ਤੇ ਚੰਗਾ ਸੀ ਵੀ ਪੁੱਛਦੇ ਹੀ ਨਾ, ਚੁੱਪ ਕਰਕੇ ਤਿਆਰ ਹੁੰਦੇ ਤੇ ਚਲ ਜਾਂਦੇ।
ਇੱਕ।
ਰਮਨ, ਮੇਰੀ ਗੱਲ ਸੁਣ ਲਾ, ਮੈਨੂੰ ਘਰ 'ਚ ਕਲੇਸ਼ ਨਹੀਂ ਚਾਹੀਦਾ ਤੇ ਦੋਵਾਂ ਕੁੜੀਆਂ ਨੂੰ ਨਾ
ਅਜੇ ਪਹਿਲਾਂ ਹੀ ਕੰਮ ਲੱਗੇ ਆ ਕਰਨ, ਪਹਿਲੇ ਕੰਮ ਤੇ ਉਹਨਾਂ ਦੋਵਾਂ ਜੀਆਂ ਨੂੰ ਹੀ ਨਾ ਖੜਿਆ, ਅਗਲੇ ਕੀ ਸੋਚਣਗੇ?
ਦੋ ਇੱਕ।
ਮੰਮੀ ਜੀ, ਮੈਨੂੰ ਨਹੀਂਗਾ ਪਤਾ ਵੀ ਲੋਕੀ
ਕੱਟ ਲਈ, ਇੱਥੇ ਲੱਗ ਗਿਆ। ਕੱਟ ਲੈ ਚਾਚਾ।
ਕੱਟ ਲਈ।
ਅੱਛਾ।
ਤੇ ਮੁੜ ਕੇ ਧੁੱਪ ਜੀ ਲੱਗਣੀ ਤੇ ਮੈਂ ਇੱਧਰ ਬਹਿ ਗਿਆ। ਮੈਂ ਕਿਹਾ ਚੱਲ ਮੁੜ ਕੇ ਸ਼ਾਮੀ ਕੱਢ ਲਾਂਗੇ, ਹੁਣ ਟਾਈਮ ਨਹੀਂ ਲੱਗਣਾ।
ਅੱਛਾ ਅੱਛਾ ਅੱਛਾ।
ਹਾਂ।
ਗਾੜੀ
ਕੱਟ ਲੈ ਬਸ, ਠੀਕ ਆ।
ਜੋਬਨ, ਸਲਾਹ ਮੈਂ ਤੇਰੇ ਨਾਲ ਇਹ ਕਰਨੀ ਸੀ, ਦਲਜੀਤ ਦਾ ਆਇਆ ਸੀ ਮੈਨੂੰ ਫੋਨ।
ਅੱਛਾ।
ਤੇ ਉਹਦੇ ਨਾਲ ਮੈਂ ਗੱਲ
ਜੋਤ, ਕੱਟ ਲੈ ਚਾਚਾ। ਜੋਤ, ਉਹ ਗੱਲ ਤਾਂ ਸੁਣੋ ਇੱਕ ਮਿੰਟ ਮੇਰੀ। ਪਤਾ ਨਹੀਂ ਕੀ ਹੋਇਆ, ਕੀ ਸੋਚਣ ਦੀ ਆ। ਕੱਟ ਲੈ ਚਾਚਾ। ਪਤਾ ਨਹੀਂ ਕੀ ਸੋਚਣ ਦੀ ਆ। ਕਰ ਲੋ।
ਇਹ ਤੇ ਬੜੀ ਖੁਸ਼ੀ ਦੀ ਗੱਲ ਹੈ।
ਹੋਰ?
ਚੱਲ ਰੁਪਿੰਦਰ ਦਾ ਰਿਸ਼ਤਾ ਹੋ ਜਾਊਗਾ ਨਾ, ਸਾਡੀ ਜ਼ਿੰਮੇਵਾਰੀ ਮੁੱਕ ਜਾਊਗੀ। ਬਾਅਦ ਚ ਕਹਿਣਾ ਵਾ, ਆ
ਕੱਟ ਲਈ ਚਾਚਾ। ਟਰਾਈਪੋਡ ਉੱਥੇ ਹੀ ਆ।
ਇਹ ਤੇ ਬੜੀ ਵਧੀਆ ਗੱਲ ਹੈ। ਚੰਗਾ ਸਗੋਂ ਸਾਡੀ ਹੁਣ ਆਉਣਾ ਆਪਣੇ ਘਰ ਦਾ ਪ੍ਰੋਗਰਾਮ ਤੇ ਮੈਂ ਸੋਹਣੇ ਸੋਹਣੇ ਸੂਟ ਲੈਣੇ ਆ।
ਕੱਟ ਲੈ ਫਿਰ ਹੁਣ ਚਾਚਾ ਇੱਥੇ। ਦੋ ਇੱਕ।
ਉਹੀ ਗੱਲ।
ਜੋਤ, ਦੋ ਇੱਕ।
ਜੋਤ।
ਹਾਂਜੀ ਵੀਰ ਜੀ।
ਮੈਂ ਭਾਈ ਨੂੰ ਨੰਬਰ ਸੈਂਡ ਕਰਤਾ ਵਾ।
ਅੱਛਾ ਅੱਛਾ।
ਉਹ ਜਿਹੜਾ ਮੰਗਦੇ ਨਾ, ਉਹ ਜਿਹਨੇ ਫੋਨ ਕੀਤਾ।
ਕਿੰਨਾ? ਦੋ ਇੱਕ।
ਜੋਤ।
ਹਾਂਜੀ ਵੀਰ ਜੀ।
ਮੈਂ ਭਾਈ ਨੂੰ ਨੰਬਰ ਸੈਂਡ ਕਰਤਾ ਵਾ।
ਅੱਛਾ, ਗੱਲ ਹੀ ਸਾਡੇ ਵਾਸਤੇ।
ਹਾਂ ਹਾਂ, ਇਹ ਤੇ ਗੱਲ ਹੈਗੀ ਆ, ਕੋਈ ਗੱਲ ਨਹੀਂ, ਜਿੱਦਾਂ ਵੀ ਕਰਨਗੇ ਨਾ ਗੱਲਬਾਤ।
ਇੱਕ ਇੱਥੋਂ ਕੱਟ ਕਰ ਲੈ। ਦੋ ਇੱਕ।
ਕੋਈ ਗੱਲ ਨਹੀਂ, ਜੇ ਮੇਰੀ ਲੋੜ ਪਊਗੀ ਨਾ ਤੇ ਬੇਝਿਜਕ ਹੋ ਕੇ ਨਾ ਭਾਈ ਨੂੰ ਕਹ ਮੈਨੂੰ ਫੋਨ ਕਰੇ। ਪਹਿਲਾਂ ਤੁਸੀਂ ਕਰੋ ਗੱਲਬਾਤ।
ਹਾਂਜੀ ਵੀਰ ਜੀ, ਠੀਕ।
ਠੀਕ।
ਜੋਤ।
ਹਾਂਜੀ ਮੰਮੀ।
ਇਹ ਕੱਟ ਲੈ, ਮਾਈਕ ਦੋ।
ਮੈਂ
ਦੋ ਇੱਕ।
ਜੋਤ।
ਹਾਂਜੀ ਮੰਮੀ ਜੀ।
ਪੁੱਤ, ਆ ਮੈਂ ਨਾ ਸੂਟ ਤੇ ਬਾਕੀ ਨਾ ਇਦਾਂ ਆ ਵੀ ਮੈਂ ਨਾ ਕਹਿਣ ਡਈ ਇਹਨਾਂ ਨੂੰ ਵੀ ਗਾਲੇ ਵੀ
ਦੋ ਇੱਕ।
ਬਾਕੀ ਪੁੱਤ, ਮੈਂ ਨਾ ਗੱਲ ਤੇਰੇ ਨਾਲ ਇਹ ਕਰਨੀ ਸੀ ਵੀ ਚੱਲ ਰਿਸ਼ਤਾ ਤਾਂ ਹੋ ਗਿਆ ਆ।
ਹਾਂਜੀ ਮੰਮੀ।
ਪਰ ਫਿਰ ਵੀ ਚਲੋ ਪੁੱਛਣਾ ਤੇ ਬੰਦ, ਮੁੜ ਕੇ ਹਨੇਰਾ ਹੋ ਜਾਏ ਨਾ, ਫਿਰ ਧਿਆਨ ਰਹਿਣਾ ਵਿੱਚ ਸਾਡਾ ਵੀ।
ਹਾਂਜੀ।
ਠੀਕ ਹੈ, ਆ ਮੈਂ ਪਾ ਦਿੰਦੀ ਪੱਗ, ਫਿਰ ਆ ਪਾ ਦਾਂ।
ਮੰਮੀ ਜੀ, ਉਹ 'ਚ ਪਾ ਦਿਓ ਪੰਕ ਵਾਲੇ 'ਚ।
ਅੱਛਾ।
ਦਾ ਗੁੱਸਾ ਹੀ ਨਹੀਂ ਕਰਦੀ ਹੈਗੀ ਵੀ ਉਹ ਕਿਉਂ ਕਹਿੰਦੇ ਆ ਜਾਂ ਕਿਉਂ ਕਹਿੰਦੇ ਆ।
ਕੱਟ ਲੈ।
ਮੇਰੀ ਸੁਣੋ ਗੱਲ, ਮੈਨੂੰ ਤੇ ਉਹਨਾਂ ਦੀ ਗੱਲ ਦਾ ਗੁੱਸਾ।
ਹਾਂ, ਦੱਸ, ਫੋਨ ਕੀਤਾ ਸੀ?
ਹੱਸਣ ਕੇ।
ਯਾਰ ਮੈਂ ਹਾਂ, ਦੱਸ, ਫੋਨ ਕੀਤਾ ਸੀ?
ਯਾਰ, ਫੋਨ ਕੀ ਕਰਨਾ ਸੀਗਾ? ਹੱਸਣੇ ਮਮਾ।